ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ Meri Punjabi Rasoi channel ਦੇ ਉੱਪਰ। ਅੱਜ ਆਪਾਂ ਗਾਜਰਾਂ ਲਈਆਂ ਨੇ ਜੀ। ਗਾਜਰਾਂ ਬੜੀਆਂ ਵਧੀਆ ਹਜੇ ਆਪਣੇ ਕੋਲੇ ਮਾਰਕੀਟ ਦੇ ਵਿੱਚ ਆ ਰਹੀਆਂ। ਜੇ ਵੱਡੀਆਂ ਨੇ ਤੁਸੀਂ ਦੋ ਲੈ ਲਓ ਤੇ ਜੇ ਛੋਟੀਆਂ ਨੇ, ਮੈਂ ਇਹ ਪੰਜ ਸੱਤ ਲੈ ਲਈਆਂ ਕਿਉਂਕਿ ਬਹੁਤ ਛੋਟੀਆਂ ਛੋਟੀਆਂ ਸੀਗੀਆਂ। ਹਜੇ ਕੱਚੀਆਂ ਕੱਚੀਆਂ ਗਾਜਰਾਂ ਨੇ, ਬਹੁਤ ਵਧੀਆ ਨੇ। ਤੇ ਆਪਾਂ ਇਹਨਾਂ ਦੇ ਅੱਜ ਮੋਟੀਆਂ ਮੋਟੀਆਂ ਕੱਟ ਲੈਣੀਆਂ, ਧੋ ਕੇ ਛਿੱਲ ਲਈਆਂ। ਛਿੱਲ ਕੇ ਆਪਾਂ ਨੇ ਇਹਨਾਂ ਨੂੰ ਮੋਟਾ ਮੋਟਾ, ਜਿੱਦਾਂ ਆਪਾਂ ਨੋਰਮਲ ਕੱਟਦੇ ਹੁੰਦੇ ਹਾਂ, ਇਸ ਤਰ੍ਹਾਂ ਕਰਕੇ ਸਬਜ਼ੀ ਵਾਲੀਆਂ ਉਵੇਂ ਕੱਟ ਲੈਣੀਆਂ। ਆਪਾਂ ਕੋਈ ਸਬਜ਼ੀ ਨਹੀਂ ਬਣਾਉਣੀ, ਨਾ ਹੀ ਆਪਾਂ ਨੇ ਕੋਈ ਗਜਰੇਲਾ ਵਗੈਰਾ ਬਣਾਉਣਾ। ਅੱਜ ਮੈਂ ਤੁਹਾਨੂੰ ਦੱਸਦੀ ਹਾਂ, ਐਂਡ ਤੱਕ ਵੀਡੀਓ ਜ਼ਰੂਰ ਦੇਖਿਓ, ਬੜੀ ਵਧੀਆ ਲੱਗੂ ਤੁਹਾਨੂੰ, ਤੁਸੀਂ ਵੀ ਜ਼ਰੂਰ ਟਰਾਈ ਕਰਨਾ। ਤੇ ਹੁਣ ਆਪਾਂ ਇਹਨਾਂ ਨੂੰ ਗਾਜਰਾਂ ਨੂੰ ਮੈਂ ਤੁਹਾਨੂੰ ਦਿਖਾਤਾ ਜੀ, ਇਸ ਤਰ੍ਹਾਂ ਕਰਕੇ ਮੋਟੀਆਂ ਮੋਟੀਆਂ ਕੱਟ ਲੈਣੀਆਂ ਰਫਲੀ ਜਿਹੀਆਂ ਹੀ। ਕੋਈ ਬਹੁਤਾ ਆਪਾਂ ਨੂੰ ਟੈਨਸ਼ਨ ਨਹੀਂ ਲੈਣੀ ਹੈਗੀ ਕਿ ਇੱਦਾਂ ਦੀਆਂ ਬਰੀਕ ਕੱਟਣੀਆਂ ਜਾਂ ਇਹ ਹੋਣ, ਹੈ ਨਾ। ਤੇ ਹੁਣ ਆਪਾਂ ਇਹਨਾਂ ਗਾਜਰਾਂ ਨੂੰ ਕੀ ਕਰਨਾ, ਇੱਕ ਬਾਊਲ ਦੇ ਵਿੱਚ, ਜਾਰ ਦੇ ਵਿੱਚ ਪਾ ਲੈਣਾ, ਮਿਕਸੀ ਜਾਰ ਦੇ ਵਿੱਚ, ਤੇ ਬਰੀਕ ਬਰੀਕ ਉਹਨਾਂ ਨੂੰ ਆਪਾਂ ਪੀਸਣਾ ਗਾ। ਤੇ ਹੁਣ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਇਹਦੇ ਵਿੱਚ ਪਾ ਲਿਆ ਜੀ, ਤੇ ਉਹ ਤੋਂ ਬਾਅਦ ਇਹਨਾਂ ਨੂੰ ਆਪਾਂ ਨੇ ਪੀਸ ਲੈਣਾ। ਤੇ ਹੁਣ ਅਸੀਂ ਲਵਾਂਗੇ ਜੀ ਕੜਾਹੀ। ਕੜਾਹੀ ਦੇ ਵਿੱਚ ਥੋੜ੍ਹਾ ਜਿਹਾ ਆਪਾਂ ਨੇ ਪਾ ਲੈਣਾ ਘਿਓ। ਪਾਉਣਾ ਪਾ ਲਓ, ਸਕਿੱਪ ਕਰਨਾ ਸਕਿੱਪ ਕਰ ਦਿਓ, ਤੁਹਾਡੀ ਮਰਜ਼ੀ ਆ। ਤੇ ਇਹਦੇ ਵਿੱਚ ਮੈਂ ਸਾਰੀਆਂ ਜਿਹੜੀਆਂ ਗਾਜਰਾਂ ਦਾ ਪੇਸਟ ਬਣਾਇਆ, ਉਹ ਇਹਦੇ ਵਿੱਚ ਪਾ ਲਿਆ। ਥੋੜ੍ਹਾ ਜਿਹਾ ਜੇ ਪਾਉਣਾ ਤਾਂ ਘਿਓ ਪਾ ਸਕਦੇ ਹੋ, ਵੀ ਕਈ ਵਾਰੀ ਹੁੰਦਾ ਨਾ ਜਿਹੜੀ ਕੜਾਹੀ ਦੇ ਤਲਾ ਪਤਲਾ ਹੁੰਦਾ ਤਾਂ ਉਹਦੇ ਮਤਲਬ ਥੱਲੇ ਲੱਗਣ ਲੱਗ ਜਾਂਦੇ ਆ, ਹੈ ਨਾ। ਇਸ ਕਰਕੇ ਤੁਸੀਂ ਥੋੜ੍ਹਾ ਜਿਹਾ ਪਾ ਲਿਓ। ਜੇ ਭਾਰੇ ਤਲੇ ਵਾਲੀ ਕੜਾਹੀ ਹੈ ਤਾਂ ਤੁਸੀਂ ਉਹ ਲੈ ਲਿਓ। ਹੁਣ ਆਪਾਂ ਇਹਨਾਂ ਨੂੰ ਕੀ ਕਰਨਾ ਜੀ, ਇਸ ਤਰ੍ਹਾਂ ਕਰਕੇ ਇਹਨਾਂ ਨੂੰ ਹਿਲਾਉਂਦੇ ਰਹਿਣਾ, ਜਿੱਦਾਂ ਪੇਸਟ ਨੂੰ ਵੀ ਥੱਲੇ ਨਾ ਲੱਗੇ ਤੇ ਇਹਦਾ ਜਿਹੜਾ ਟੇਸਟ ਆ ਉਹ ਬਦਲੇ ਨਾ। ਆਪਾਂ ਨੇ ਇਹਨੂੰ ਭੁੰਨਦੇ ਜਾਣਾ, ਥੋੜ੍ਹਾ ਥੋੜ੍ਹਾ ਕਰਕੇ ਨਾ ਭੁੰਨਦੇ ਜਾਣਾ। ਗੈਸ ਆ ਜਿਹੜਾ ਉਹ ਬਹੁਤਾ ਤੇਜ਼ ਵੀ ਨਹੀਂ ਰੱਖਣਾ ਤੇ ਬਹੁਤਾ ਆਪਾਂ ਨੇ ਘੱਟ ਵੀ ਨਹੀਂ ਕਰਨਾ, ਨੋਰਮਲ ਜਿਹਾ ਮੀਡੀਅਮ ਫਲੇਮ 'ਤੇ ਤੁਹਾਡੀ ਹੋਣਾ ਚਾਹੀਦਾ ਗਾ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਚੰਗੀ ਤਰ੍ਹਾਂ ਮਤਲਬ ਹਿਲਾ ਕੇ ਉਹਦੇ ਵਿੱਚ ਫਿਰ ਥੋੜ੍ਹਾ ਜਿਹਾ ਜਿਹੜਾ ਪਾਣੀ ਲੈ ਲੈਣਾ, ਬਿਲਕੁਲ ਥੋੜ੍ਹਾ ਜਿਹਾ, ਅੱਧਾ ਕੱਪ ਹੀ ਪਾਣੀ, ਅੱਧੇ ਤੋਂ ਵੀ ਘੱਟ ਹੀ ਲੈਣਾ। ਜਿਹੜਾ ਮਿਕਸੀ ਦਾ ਵਿੱਚ ਸੀ ਕੱਪ, ਉਹਨੂੰ ਹੀ, ਉਹਦੇ ਵਿੱਚ ਹੀ ਮੈਂ ਪਾਣੀ ਪਾ ਕੇ ਥੋੜ੍ਹਾ ਜਿਹਾ ਇਹਨੂੰ ਪਤਲਾ ਕਰ ਲਿਆ। ਤੇ ਇਹਨੂੰ ਆਪਾਂ ਫਿਰ ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਹਿਲਾਉਂਦੇ ਹੀ ਜਾਣਾ ਤਾਂ ਜੋ ਇਹ ਥੱਲੇ ਨਾ ਲੱਗੇ। ਤੇ ਜਦੋਂ ਆਪਾਂ ਇਹਨੂੰ, ਇਹਦਾ ਥੋੜ੍ਹਾ ਜਿਹਾ ਨਾ ਕਲਰ ਵੀ ਮਤਲਬ ਰੈਡਿਸ਼ ਜਿਹਾ ਹੋ ਜਾਣਾ, ਪਹਿਲਾਂ ਤੁਹਾਡਾ ਘੱਟ ਹੋਊਗਾ, ਉਸ ਤੋਂ ਬਾਅਦ ਇਹਨੇ ਥੋੜ੍ਹਾ ਆਪਣੇ ਆਪ ਹੀ ਬੜਾ ਸੋਹਣਾ ਕਲਰ ਬਣ ਜਾਣਾ ਗਾ। ਕੋਈ ਆਪਾਂ ਇਹਦੇ ਵਿੱਚ ਕਲਰ ਨਹੀਂ ਯੂਜ਼ ਕਰਨਾ, ਕੁਛ ਨਹੀਂ ਕਰਨਾ, ਨਾ ਕੋਈ ਆਪਾਂ ਇਹਦੇ ਵਿੱਚ ਮੈਦਾ ਪਾਉਣਾ, ਨਾ ਆਪਾਂ ਇਹਦੇ ਵਿੱਚ ਕੋਈ ਖੋਆ ਪਾਉਣਾ, ਕੁਛ ਨਹੀਂ ਪਾਉਣਾ ਜੀ। ਹੁਣ ਆਪਾਂ ਇਹਦੇ ਵਿੱਚ ਇਹਨੂੰ ਹਿਲਾਉਂਦੇ ਹੀ ਰਹਿਣਾ ਬਸ। ਜਦੋਂ ਥੋੜ੍ਹੀ ਜਿਹੀ ਗਾੜ੍ਹਾ ਜਿਹਾ ਹੋਣਾ ਸਟਾਰਟ ਹੋ ਜੇ, ਉਦੋਂ ਆਪਾਂ ਇਹਦੇ ਵਿੱਚ ਖੰਡ ਪਾ ਲੈਣੀ ਆ, ਚੀਨੀ। ਉਹ ਤੁਹਾਡੀ ਮਰਜ਼ੀ ਆ ਵੀ ਤੁਸੀਂ ਕਿੰਨੀ ਕੁ ਪਾਉਣੀ ਆ। ਮਿੱਠਾ ਜ਼ਿਆਦਾ ਖਾਂਦੇ ਤਾਂ ਥੋੜ੍ਹੀ ਜਿਹੀ ਵੱਧ ਪਾ ਲਿਓ, ਨਹੀਂ ਤਾਂ ਵੈਸੇ ਹੀ ਗਾਜਰਾਂ ਮਿੱਠੀਆਂ ਹੁੰਦੀਆਂ। ਮੈਂ ਇੱਥੇ ਇੱਕ ਵੱਡਾ ਚਮਚਾ ਪਾਇਆ। ਤੇ ਹੁਣ ਆਪਾਂ ਇਹਨੂੰ ਫਿਰ ਇਸ ਤਰ੍ਹਾਂ ਹੀ ਹਿਲਾਉਂਦੇ ਰਹਿਣਾ, ਕਿਉਂਕਿ ਇਹ ਸਿਰਫ 5-7 ਮਿੰਟ ਦਾ ਹੀ ਟਾਈਮ ਲੱਗਦਾ, ਜ਼ਿਆਦਾ ਨਹੀਂ ਲੱਗਦਾ। ਤੇ ਜਿੰਨਾ ਚਿਰ ਆਪਣੀਆਂ ਗਾਜਰਾਂ ਉੱਧਰ ਪੱਕਦੀਆਂ ਨੇ, ਚੀਨੀ ਪੱਕਦੀ ਆ, ਉਦੋਂ ਆਪਾਂ ਇਹਦੇ ਵਿੱਚ ਪਾ ਲੈਣਾ ਜੀ। ਆਪਾਂ ਇੱਕ ਕੌਲੀ ਲੈ ਲੈਣੀ ਆ, ਕੌਲੀ ਦੇ ਵਿੱਚ ਆਪਣੇ ਕੋਲੇ ਕਾਸਟਰਡ ਜਿਹੜਾ ਹੁੰਦਾ ਘਰ ਦੇ ਵਿੱਚ ਨਾ ਐਵੇਂ ਪਿਆ ਹੀ ਰਹਿ ਜਾਂਦਾ, ਆਪਾਂ ਕੁਛ ਨਹੀਂ ਕਰਦੇ ਹੈਗੇ, ਲੈ ਆਉਂਦੇ ਹਾਂ, ਕਦੇ ਕਦੇ ਕਾਸਟਰਡ ਬਣਾਉਂਦੇ ਹਾਂ, ਕਹਿੰਦੇ ਪ੍ਰਾਹੁਣੇ ਆਇਆ ਤਾਂ ਬਣਾ ਲਓ, ਅਤੇ ਆਪਾਂ ਕਾਸਟਰਡ ਆਪਣੇ ਕੋਲ ਡੱਬੇ ਅਲਮਾਰੀ ਦੇ ਵਿੱਚ ਪਏ ਰਹਿੰਦੇ ਆ। ਇਸ ਕਰਕੇ ਅੱਜ ਸੋਚਿਆ ਵੀ ਕਾਸਟਰਡ ਨੂੰ ਯੂਜ਼ ਕੀਤਾ ਜਾਵੇ। ਅਤੇ 3 ਚਮਚੇ, ਜਿਵੇਂ ਵੱਡੇ ਨੇ ਤੁਸੀਂ 4 ਲੈ ਲਓ, ਛੋਟੇ ਨੇ, ਵੱਡੇ ਨੇ ਸੋਰੀ ਤਾਂ 3 ਲੈ ਲਓ, 2 ਲੈ ਲਓ, ਨਹੀਂ ਤਾਂ 3-4 ਲੈ ਲਓ। ਫਿਰ ਕੋਈ ਵੀ ਮਤਲਬ ਉਹ ਕਰ ਲਓ, ਆਪਣੇ ਕੋਲੇ ਪਾਣੀ ਲੈ ਲਓ, ਜਿਹੜਾ ਕੋਈ ਸੁੱਕੀ ਪਾਊਡਰ ਹੁੰਦਾ ਨਾ ਸੁੱਕਾ, ਉਹਨੂੰ ਤੁਸੀਂ ਪਹਿਲਾਂ ਵਿੱਚ ਪਾ ਕੇ ਫਿਰ ਹੌਲੀ ਹੌਲੀ ਕਰਕੇ ਪਾਣੀ ਪਾਈਦਾ, ਕਿਉਂਕਿ ਨਹੀਂ ਤਾਂ ਉਹਦੀਆਂ ਗੰਢਾਂ ਜਿਹੀਆਂ ਬਣ ਜਾਂਦੀਆਂ ਨੇ। ਹੁਣ ਇਹਨੂੰ ਇਸ ਤਰ੍ਹਾਂ ਕਰਕੇ ਥੋੜ੍ਹਾ ਥੋੜ੍ਹਾ ਕਰਕੇ ਇਹਨੂੰ ਮਿਕਸ ਕਰ ਲੈਣਾ, ਥੋੜ੍ਹਾ ਥੋੜ੍ਹਾ ਪਾਣੀ ਪਾ ਕੇ, ਤਾਂ ਜੋ ਇਹਦੀਆਂ ਜਿਹੜੀਆਂ ਗੱਠਾਂ ਜੀ, ਕਿਉਂਕਿ ਚੀਕਣਾ ਜਿਹਾ ਹੁੰਦਾ, ਇਸ ਕਰਕੇ ਇਹਨੂੰ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਇਹਨੂੰ ਘੋਲਣ ਦੇ ਲਈ। ਇਹਦੀਆਂ ਬਿਲਕੁਲ ਗੱਠਾਂ ਜਿਹੀਆਂ ਜਿਹੜੀਆਂ ਖਤਮ ਕਰ ਲੈਣੀਆਂ। ਆਪਣੇ ਕੋਲੇ ਇਸ ਤਰ੍ਹਾਂ ਦਾ ਘੋਲ ਬਣ ਕੇ ਤਿਆਰ ਹੋ ਜਾਂਦਾ ਗਾ। ਹੁਣ ਆਪਾਂ ਇਹ ਘੋਲ ਨੂੰ ਜੀ ਕੀ ਕਰਨਾ, ਗਾਜਰਾਂ ਦੂਜੇ ਪਾਸੇ ਦੇਖਦੇ ਹਾਂ। ਇਸ ਤਰ੍ਹਾਂ ਦਾ ਆਪਣੇ ਕੋਲੇ ਜਦੋਂ ਚੀਨੀ ਪਾ ਲਈ ਤਾਂ ਉਹਦਾ ਜਿਹੜਾ ਕਲਰ ਆ ਗਾਜਰਾਂ ਦਾ ਐਟੋਮੈਟਿਕ ਰੈੱਡ ਰੈੱਡ ਹੋ ਗਿਆ, ਬਹੁਤ ਵਧੀਆ ਬਣ ਗਿਆ ਅਤੇ ਕੋਈ ਕਲਰ ਨਹੀਂ ਚੇਂਜ ਹੁੰਦਾ। ਹੁਣ ਆਪਾਂ ਇਹਦੇ ਵਿੱਚ ਪਾ ਲੈਣਾ ਜੀ, ਜਦੋਂ ਥੋੜ੍ਹਾ ਜਿਹਾ ਗਾੜ੍ਹਾਪਣ ਜਿਹਾ ਲੱਗਿਆ ਆਪਾਂ ਨੂੰ ਫੇਰ ਤਾਂ ਆਪਾਂ ਇਹਦੇ ਵਿੱਚ ਪਾ ਲੈਣਾ ਇਹ ਘੋਲਿਆ ਹੋਇਆ ਕਸਟਰਡ। ਅਤੇ ਇਹਨੂੰ ਹੁਣ ਅਸੀਂ ਫੇਰ ਕਸਟਰਡ ਪਾ ਕੇ ਜਦੋਂ ਇਹਦੇ ਵਿੱਚ ਪਾਵਾਂਗੇ ਤਾਂ ਇਹਦਾ ਕਲਰ ਆ ਉਹ ਥੋੜ੍ਹਾ ਜਿਹਾ ਫਰਕ ਪੈ ਜੂ, ਹੋਰ ਡਿਫਰੈਂਟ ਹੋ ਜੂ। ਇਹਦੇ ਵਿੱਚ ਥੋੜ੍ਹਾ ਜਿਹਾ ਸੰਤਰੀਪਨ ਜਿਹਾ ਆ ਜਾਣਾ ਵਾ, ਜਿੱਦਾਂ ਆਪਾਂ ਕਹਿ ਦਈਏ ਔਰੇਂਜ ਜਿਹਾ ਕਲਰ ਹੋ ਜਾਣਾ, ਅਤੇ ਉਹ ਆਪਣੇ ਕੋਲੇ ਕਲਰ ਆ ਜਾਣਾ। ਅਤੇ ਹੁਣ ਆਪਾਂ ਇਹ ਕਲਰ ਨੂੰ ਜੀ ਇਸੇ ਤਰ੍ਹਾਂ ਹੀ ਆਪਾਂ ਹਿਲਾਉਂਦੇ ਰਹਿਣਾ। ਫਿਰ ਇਹਦੇ ਇਸ ਕਲਰ ਨੂੰ ਜਦੋਂ ਥੋੜ੍ਹਾ ਜਿਹਾ ਹੋ ਗਿਆ, ਇਹਨੂੰ ਵੀ ਆਪਾਂ ਨੇ ਗਾੜ੍ਹਾ ਕਰਤਾ। ਇਹਦੇ ਵਿੱਚ ਜੇ ਤੁਸੀਂ ਕੋਈ ਡਰਾਈ ਫਰੂਟ ਪਾਉਣਾ ਤਾਂ ਤੁਸੀਂ ਪਾ ਸਕਦੇ ਹੋ, ਨਹੀਂ ਤੁਸੀਂ ਇਹਨੂੰ ਸਕਿਪ ਕਰ ਸਕਦੇ ਹੋਗੇ। ਮੈਂ ਥੋੜ੍ਹਾ ਜਿਹਾ ਇੱਥੇ ਇਲਾਇਚੀ ਪਾਊਡਰ ਪਾਇਆ, ਇਹਦੇ ਨਾਲ ਕੀ ਹੈ, ਇਹਦੇ ਨਾਲ ਟੇਸਟ ਬਹੁਤ ਵਧੀਆ ਬਣਨਾ। ਹੁਣ ਤੁਸੀਂ ਸੋਚਦੇ ਹੋਵੋਗੇ ਪਤਾ ਨਹੀਂ ਕੀ ਕੜਾਹ ਬਣਾ ਰਹੀ ਆ, ਕੀ ਕਰ ਰਹੀ ਆ। ਕੜਾਹ ਵੀ ਨਹੀਂ ਬਣਾ ਰਹੀ ਮੈਂ, ਅਤੇ ਨਾ ਹੀ ਮੈਂ ਕੋਈ ਗਜਰੇਲਾ ਕੁਛ ਬਣਾ ਰਹੀ ਹਾਂ। ਬਸ ਤੁਸੀਂ ਦੇਖੋ, ਲਾਸਟ 'ਤੇ ਦੇਖਿਓ ਜੀ ਕਿੰਨੀ ਵਧੀਆ ਆਪਣੇ ਕੋਲੇ ਤਿਆਰ ਹੋਣੀ ਹੈ ਇੱਕ ਸਵੀਟ ਡਿਸ਼ ਕਿਹੋ ਜਿਹੀ, ਬਹੁਤ ਸੌਖੀ ਆ, ਤੁਸੀਂ ਜ਼ਰੂਰ ਘਰ ਦੇ ਵਿੱਚ ਟਰਾਈ ਕਰਿਓ। ਹੁਣ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਨਾ ਦੇਸੀ ਘਿਓ ਪਾਇਆ 1 ਚਮਚਾ, ਅਤੇ ਜੇ ਮਤਲਬ ਥੋੜ੍ਹਾ ਜਿਹਾ ਘੱਟ ਲੱਗੇ ਤਾਂ ਤੁਸੀਂ ਉਸ ਹਿਸਾਬ ਨਾਲ, ਇਹ ਤੁਹਾਡੀ ਮਰਜ਼ੀ ਆ, ਕਿਉਂਕਿ ਇਹਦੇ ਨਾਲ ਕੀ ਆ, ਇਹ ਜਦੋਂ ਥੋੜ੍ਹਾ ਜਿਹਾ ਮਿੱਠਾ ਹੋ ਜਾਂਦਾ ਨਾ ਤਾਂ ਇਹ ਥੱਲੇ ਲੱਗਣ ਜੇ ਲੱਗ ਜਾਂਦਾ, ਇਹਦਾ ਕਲਰ ਥੋੜ੍ਹਾ ਉਹ ਹੋਣ ਲੱਗ ਜਾਂਦਾ ਵੀ ਤਾਂ ਚੀਕਣਾਪਨ ਜਿਹਾ ਹੋ ਕੇ, ਉਦੋਂ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਦੇਸੀ ਘਿਓ ਪਾ ਲੈਣਾ। ਇਹਦੇ ਨਾਲ ਕੀ ਹੁੰਦਾ, ਇਹਦਾ ਟੇਸਟ ਬਹੁਤ ਵਧੀਆ ਹੋ ਜਾਂਦਾ ਗਾ ਅਤੇ ਨਾਲ ਇਹਦੇ ਵਿੱਚ ਚਮਕ ਆ ਜਾਂਦੀ ਆ। ਹੁਣ ਆਪਾਂ ਇਹਨੂੰ ਇੱਦਾਂ ਇੱਦਾਂ ਕਰਕੇ ਗਾੜ੍ਹਾ ਕਰ ਲੈਣਾ ਗਾ ਅਤੇ ਜਿਹੜੇ ਸਾਈਡਾਂ ਤੋਂ ਆਪਾਂ ਨਾਲ ਦੀ ਨਾਲ ਉਤਾਰਦੇ ਜਾਣਾ, ਹੌਲੀ ਹੌਲੀ ਇਹਨੇ ਘੱਟ ਜਾਣਾ ਗਾ ਅਤੇ ਆਪਣੇ ਕੋਲ ਇਹਨੇ ਕੜਾਹੀ ਨੇ ਆਪਣੇ ਆਪ ਹੀ ਨੋਰਮਲ ਜਿਹੜਾ ਘਿਓ ਛੱਡਣਾ ਸਟਾਰਟ ਕਰ ਦੇਣਾ। ਗਜਰੇਲੇ ਦੇ ਵਿੱਚੋਂ ਆਪਣੇ ਕੋਲੇ ਘਿਓ ਨਿਕਲਣਾ ਸਟਾਰਟ ਹੋ ਜਾਊਗਾ।
ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਜੀ ਹਿਲਾਉਂਦੇ ਹਾਂ ਤਾਂ ਇਹਦੇ ਵਿੱਚ ਹੀ ਆਪਾਂ ਥੋੜ੍ਹੇ ਜਿਹੇ ਡਰਾਈ ਫਰੂਟ ਪਾ ਲੈਣਾ। ਮੈਂ ਡਰਾਈ ਫਰੂਟ ਜਿਹੜਾ ਵੀ ਤੁਹਾਡੇ ਕੋਲ ਪਿਸਤਾ, ਬਦਾਮ, ਕੁਛ ਵੀ, ਉਹਨਾਂ ਨੂੰ ਬਰੀਕ ਥੋੜ੍ਹਾ ਜਿਹਾ ਕੱਟ ਲਓ ਜਾਂ ਕੁੱਟ ਲਓ, ਉਹ ਪਾ ਦਿਓ। ਤੇ ਮੈਂ ਇਹਦੇ ਵਿੱਚ ਕਾਜੂ ਆ ਬਰੀਕ, ਉਹ ਥੋੜ੍ਹਾ ਜਿਹਾ ਭੰਨ ਲਏ ਸੀ, ਉਹ ਪਾ ਤੇ, ਤੇ ਨਾਲ ਇਹਦੇ ਵਿੱਚ ਇਲਾਇਚੀ ਪਾਊਡਰ ਪਾ ਤਾ। ਤੇ ਹੁਣ ਆਪਾਂ ਇਹਨੂੰ ਕੀ ਕਰਨਾ ਜੀ, ਥੋੜ੍ਹਾ ਕੁ ਟਾਈਮ 2 ਕੁ ਮਿੰਟ ਸੇਕ ਲਵਾਉਣਾ ਤੇ ਆਪਾਂ ਇਹਨੂੰ ਥੱਲੇ ਉਤਾਰ ਲੈਣਾ। ਤੇ ਜ਼ਿਆਦਾ ਆਪਾਂ ਨੇ ਇਹਨੂੰ ਪਕਾਉਣਾ ਨਹੀਂ ਹੈਗਾ। ਤੇ ਇਹਦੇ ਵਿੱਚ ਥੋੜ੍ਹਾ ਜਿਹਾ ਬਸ ਇਲਾਇਚੀ ਪਾਊਡਰ ਹੀ ਮੈਂ ਪਾਇਆ ਸੀ, ਹੋਰ ਜ਼ਿਆਦਾ ਕੁਛ ਨਹੀਂ ਪਾਇਆ। ਜੇ ਇਹ ਤੁਹਾਡੀ ਮਰਜ਼ੀ ਆ, ਹੈ ਨਾ, ਕਈ ਵਾਰੀ ਕਈਆਂ ਨੂੰ ਇਲਾਇਚੀ ਦਾ ਪਾਊਡਰ ਚੰਗਾ ਲੱਗਦਾ, ਕਈਆਂ ਨੂੰ ਨਹੀਂ ਲੱਗਦਾ। ਤੇ ਹੁਣ ਬਸ ਆਪਾਂ 2 ਮਿੰਟ ਬਾਅਦ ਇਹਨੂੰ ਸੇਕ ਜਿਹਾ ਲਵਾ ਕੇ ਆਪਾਂ ਇਹਨੂੰ ਥੱਲੇ ਉਤਾਰ ਲਾਂਗੇ ਤੇ ਇਹਨੂੰ ਠੰਡਾ ਹੋਣ ਦੇ ਲਈ ਅਸੀਂ ਲੱਗ ਜਾਣਾ ਵੀ ਇਹ ਹੁਣ ਤਿਆਰ ਹੋ ਗਿਆ, ਬਿਲਕੁਲ ਗਾੜ੍ਹਾ ਹੋ ਗਿਆ।
ਤੁਹਾਨੂੰ ਪਤਾ
ਤਾਂ ਥੋੜ੍ਹਾ ਜਿਹਾ ਮੈਂ ਇਹਦੇ ਵਿੱਚ ਘਿਓ ਹੋਰ ਪਾਇਆ ਤਾਂ ਜੋ ਇਹਦੇ ਨਾਲ ਇਹਦੀ ਲੁੱਕ ਆ ਜਿਹੜੀ ਉਹ ਹੋਰ ਵਧੀਆ ਹੋ ਜੇ। ਪਰ ਇਹ ਤੁਹਾਡੀ ਮਰਜ਼ੀ ਹੈ, ਤੁਸੀਂ ਪਾਉਣਾ ਹੋਰ ਪਾ ਲਓ, ਨਹੀਂ ਤਾਂ ਤੁਸੀਂ ਸਕਿਪ ਕਰ ਦਿਓ। ਹੁਣ ਆਪਾਂ ਇਹਨੂੰ ਗੈਸ ਨੂੰ ਜੀ ਕਰ ਦਾਂਗੇ ਬੰਦ ਤੇ ਇਹਨੂੰ ਠੰਡਾ ਹੋਣ ਦੇ ਲਈ ਰੱਖ ਦਿਆਂਗੇ। ਦੇਖੋ, ਇਸ ਤਰ੍ਹਾਂ ਕਰਕੇ ਪੂਰਾ ਗਾੜ੍ਹਾ ਬਣ ਗਿਆ ਆਪਣੇ ਕੋਲ। ਤੇ ਹੁਣ ਆਪਾਂ ਇਹਨੂੰ ਥੱਲੇ ਉਤਾਰ ਲੈਣਾ। ਸਾਰਾ ਜਿਹੜਾ ਘਿਓ ਆ ਉਹ ਮਿਕਸ ਹੋ ਗਿਆ ਤੇ ਉਹਦੇ ਨਾਲ ਚਮਕ ਆ ਗਈ। ਤੇ ਜਦੋਂ ਠੰਡਾ ਹੋ ਗਿਆ ਜੀ, ਫਿਰ ਆਪਾਂ ਇੱਕ ਟਰੇ ਲੈ ਲੈਣੀ ਆ। ਤੇ ਮੇਰੇ ਕੋਲ ਨਾ ਬੱਚਿਆਂ ਦਾ ਟਿਫਨ ਸੀ, ਉਹਨੂੰ ਤੁਸੀਂ ਉਹ ਕਰ ਲੈਣਾ, ਤੇਲ ਨਾਲ ਜਾਂ ਘਿਓ ਨਾਲ ਥੋੜ੍ਹਾ ਜਿਹਾ ਗਰੀਸ ਕਰ ਲੈਣਾ ਗਾ, ਤਾਂ ਜੋ ਛੇਤੀ ਉੱਤਰ ਜਾਵੇ ਵਿੱਚੋਂ। ਤੇ ਆਪਾਂ ਨੇ ਜਿਹੜੀ ਇਹ ਹੈਗੀ ਆ ਟਰੇ ਹੈਗੀ, ਉਹਨੂੰ ਥੋੜ੍ਹਾ ਜਿਹਾ ਕੋਸਾ ਜਿਹਾ ਜਦੋਂ ਹੋ ਜਾਏ ਨਾ, ਮਤਲਬ ਮੀਡੀਅਮ, ਨਾ ਜ਼ਿਆਦਾ ਗਰਮ ਨਾ ਜ਼ਿਆਦਾ ਠੰਡਾ, ਉਦੋਂ ਇਹਦੇ ਵਿੱਚ ਪਾ ਲੈਣਾ ਗਾ। ਤੇ ਇਹਦੇ ਵਿੱਚ ਆਪਾਂ ਜਦੋਂ ਪਾਵਾਂਗੇ, ਇਹਨੇ ਇੱਦਾਂ ਸੈਟਿੰਗ ਕਰ ਦੇਣੀ ਹੈ ਇਹਦੀ। ਤੇ ਹੁਣ ਇਹਦੇ ਉੱਤੇ ਥੋੜ੍ਹੇ ਥੋੜ੍ਹੇ ਡਰਾਈ ਫਰੂਟ ਨੇ ਜਿਹੜੇ ਉਹ ਪਾ ਦੇਣੇ ਹੈਗੇ। ਤੇ ਇਹਨੂੰ ਆਪਾਂ ਨੇ ਹੱਥਾਂ ਦੇ ਨਾਲ ਇੱਦਾਂ ਸੈਟਿੰਗ ਕਰਕੇ ਥੋੜ੍ਹਾ ਥੋੜ੍ਹਾ ਮੈਂ ਇਹਦੇ ਵਿੱਚ ਦੱਬਤਾ। ਤੇ ਇਹਨੂੰ ਤੁਸੀਂ ਪੱਖੇ ਦੇ ਥੱਲੇ ਰੱਖ ਦਿਓ, ਚਾਹੇ ਤੁਸੀਂ 5-7 ਮਿੰਟ, ਅੱਧਾ ਘੰਟਾ, ਜੇ ਤੁਹਾਡੇ ਟਾਈਮ ਹੈਗਾ ਤਾਂ ਘੰਟਾ, ਅੱਧਾ ਘੰਟਾ ਤੁਸੀਂ ਰੱਖ ਦਿਓ ਸਾਈਡ ਤੇ। ਤੇ ਇਹ ਆਪਣੇ ਕੋਲੇ ਇੱਦਾਂ ਜੀ
ਮੈਂ ਇਹਨੂੰ ਫਰਿੱਜ 'ਚ ਰੱਖਤਾ ਸੀ। ਹੁਣ 10 ਮਿੰਟ ਆਪਾਂ ਬਾਅਦ ਦੇਖਦੇ ਹਾਂ ਜੀ, ਇਹ ਪੂਰੀ ਹਾਰਡ ਹੋ ਗਈ। ਹੁਣ ਆਪਾਂ ਇਹਨੂੰ ਇੱਦਾਂ ਕਰਕੇ ਕੱਟ ਲੈਣੇ ਆ ਇਹਦੇ ਪੀਸ। ਤੁਸੀਂ ਕਿਸੇ ਵੀ ਸ਼ੇਪ ਦੇ ਵਿੱਚ ਕੱਟ ਲਓ, ਤਿਕੋਣੇ ਕੱਟ ਲਓ, ਚੌਰਸ ਕੱਟ ਲਓ, ਜਿੱਦਾਂ ਵੀ ਤੁਹਾਨੂੰ ਚੰਗੇ ਲੱਗਦੇ ਆ ਉਸ ਹਿਸਾਬ ਨਾਲ ਇਹਨਾਂ ਦੇ ਪੀਸ ਕਰ ਲਓ। ਤੇ ਇਸ ਤੋਂ ਬਾਅਦ ਜੀ ਆਪਾਂ ਇਹਨੂੰ, ਮਤਲਬ ਇਹ ਇੰਨੀ ਕੁ ਵਧੀਆ ਬਰਫੀ ਬਣਦੀ ਆ ਵੀ ਨਾ ਇਹ ਤੁਹਾਨੂੰ ਬਾਜ਼ਾਰ 'ਚੋਂ ਮਿਲਣੀ ਆ ਤੇ ਇਹਦਾ ਟੇਸਟ ਵੀ ਡਿਫਰੈਂਟ ਹੋਊਗਾ ਜੀ। ਤੇ ਜੇ ਬੱਚੇ ਖਾਣਗੇ, ਬੱਚਿਆਂ ਨੂੰ ਜਿਵੇਂ ਹੁੰਦਾ ਨਾ ਵੀ ਕੈਂਡੀਆਂ ਖਾਂਦੇ ਆ, ਉਸ ਤਰ੍ਹਾਂ ਦਾ ਟੇਸਟ ਆਊਗਾ। ਤੇ ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਨਾਲ ਤਾਂ ਤੁਹਾਡਾ ਜਿਹੜਾ ਕਸਟਰਡ ਹੈਗਾ ਉਹ ਆਪਣੇ ਕੋਲੇ ਵਰਤੋਂ ਦੇ ਵਿੱਚ ਆ ਜਾਂਦਾ ਗਾ, ਤੇ ਨਾਲੇ ਅੱਜ ਕੱਲ੍ਹ ਗਾਜਰਾਂ ਦਾ ਮੌਸਮ ਆ ਜੀ, ਸੀਜ਼ਨ ਚੱਲ ਰਿਹਾ ਵਧੀਆ, ਤੇ ਤੁਸੀਂ ਜ਼ਰੂਰ ਟਰਾਈ ਕਰਿਓ, ਕਿਉਂਕਿ ਗਜਰੇਲਾ ਵਗੈਰਾ ਤਾਂ ਆਪਾਂ ਬਣਾਉਂਦੇ ਰਹਿੰਦੇ ਹਾਂ, ਤੇ ਇਹ ਇੱਕ ਡਿਫਰੈਂਟ ਜਿਹੜੀ ਆਪਣੇ ਕੋਲੇ ਬਰਫੀ ਬਣ ਕੇ ਤਿਆਰ ਆ, ਨਾ ਤੁਹਾਨੂੰ ਹਲਵਾਈ ਕੋਲੋਂ ਮਿਲਣੀ ਆ ਤੇ ਇਹ ਤੁਸੀਂ ਆਪ ਘਰੇ ਬਣਾਓਗੇ ਤੇ ਬੜੀ ਵਧੀਆ ਬਣਨੀ ਆ। ਬਾਜ਼ਾਰ ਦੇ ਵਿੱਚੋਂ ਇਹ ਚੀਜ਼ਾਂ ਮਹਿੰਗੀਆਂ ਮਿਲਦੀਆਂ। ਨਾਲੇ ਦੇਖੋ ਆਪਾਂ ਆਪਣੇ ਘਰ ਦੇ ਵਿੱਚ ਦੇਖਿਆ ਵੀ ਕਿੱਦਾਂ ਮਤਲਬ ਸਸਤੇ ਦੇ ਵਿੱਚ ਜਾਂ ਉੱਥੋਂ ਬਾਹਰੋਂ ਆਪਾਂ ਨੂੰ ਮਹਿੰਗਾ ਮਿਲਦਾ ਹੈ ਨਾ। ਤਾਂ ਬਹੁਤ ਸੌਖਾ ਜੀ, ਇਸ ਤਰ੍ਹਾਂ ਬਣ ਕੇ ਆਪਣੇ ਕੋਲੇ ਤਿਆਰ ਆ। ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ, ਬੜੀ ਵਧੀਆ ਲੱਗਦੀ ਆ ਅਤੇ ਬੱਚਿਆਂ ਨੂੰ ਵੀ ਪਸੰਦ ਆਉਂਦੀ। ਨਾਲੇ ਆਪਣੇ ਕੋਲੇ ਜਿਹੜੀਆਂ ਹਰੀਆਂ ਸਬਜ਼ੀਆਂ, ਜਿਵੇਂ ਕਹਿ ਦਈਏ ਗਾਜਰਾਂ ਨੇ, ਉਹ ਆਪਣੇ ਕੋਲੇ ਉੱਦਾਂ ਬੱਚੇ ਖਾਂਦੇ ਨਹੀਂ, ਇਸ ਤਰ੍ਹਾਂ ਉਹ ਖਾ ਲੈਂਦੇ ਆ। Thank you ਜੀ, ਧੰਨਵਾਦ ਜੀ ਤੁਹਾਡਾ ਮੇਰੀ ਵੀਡੀਓ ਦੇਖਣ ਦੇ ਲਈ।